ਦੇ ਹਜ਼ੂਰੀ ਰਾਗੀ, ਬਹੁਤ ਹੀ ਸਤਿਕਾਰਯੋਗ ਦਮਦਮੀ ਟਕਸਾਲ ਦੇ ਵਿਦਿਆਰਥੀ ਸਿੰਘ ਸਾਹਿਬ ਭਾਈ ਸਾਹਿਬ ਭਾਈ ਇੰਦਰਜੀਤ ਸਿੰਘ ਜੀ ਬੰਬੇਵਾਲੇ ਅੰਮ੍ਰਿਤ ਗੁਰਬਾਣੀ ਸ਼ਬਦ ਕੀਰਤਨ ਦੇ ਨਾਲ ਜੋੜਨਗੇ। ਇਹ ਸਮਾਗਮ ਕਥਾ ਕੀਰਤਨ ਦਰਬਾਰ ਹੋਲੇ ਮਹੱਲੇ ਦੇ ਸਬੰਧ ਦੇ ਵਿੱਚ ਸਜਾਏ ਜਾ ਰਹੇ ਹੈ। ਇੱਕ ਵਿਦਵਾਨ ਨੇ ਲਿਖਿਆ, ਮਾਘ ਬਤੀਤ ਭਈ ਹੁਣ ਫਾਗਣ ਰੁੱਤ ਹੋਲੀ ਦੀ ਆਈ ਏ, ਖਿੜ ਗਏ ਲਬ ਸਭ ਗੁੰਚਿਆਂ ਆਲਮ ਧੂਮ ਮਚਾਈ ਏ। ਅੰਬਰ ਮੁਸ਼ਕ ਕਥੂਰੀ ਨਾਫੇ ਨਾਲ ਗੁਲਾਬ ਅੰਬੀਰਾਂ ਦੇ, ਚਾਰੇ ਤਰਫੋਂ ਵਾਂਗ ਭਾਦਰੋਂ ਸ਼ਹਿਬਰ ਲਾਏ ਬਰਸਾਈ ਏ। ਵਾਹ ਵਾਹ ਕਿਆ ਪਿਚਕਾਰੀ ਸੋਹਣੀ ਕੇਸਰ ਜਿਸ ਵਿੱਚ ਭਰਿਆ ਏ, ਹਰ ਬੇਰੰਗ ਦੇ ਦਿਲ ਤੇ ਜਿਸ ਨੇ ਰੰਗਣ ਇਸ਼ਕ ਚੜਾਈ ਏ। ਹੱਥ ਪਿਆਰਾ ਸਤਿਗੁਰ ਵਾਲਾ ਜਦੋਂ ਗੁਲਾਬ ਉਡਾਂਦਾ ਏ, ਵਿੱਚ ਆਕਾਸ਼ ਪਤਾਲਾਂ ਸਭ ਨੂੰ ਲਾਲੀ ਮੁਖ ਤੇ ਆਈ ਏ। ਰੰਗ ਮਜੀਠੀ ਆਲਮ ਦੋਵੇਂ ਰੰਗੇ ਉਸ ਦੇ ਸਦਕੇ ਨੇ, ਲਾਲ ਚੋਲੜਾ ਪਹਿਰ ਸੱਜਣ ਜਦ ਬਾਂਕੀ ਛੱਬ ਦਿਖਾਈ ਏ। ਜਿਨ੍ਹਾਂ ਲੇਖ ਧੁਰੇ ਦੇ ਜਾਗਣ ਦਰਸ਼ ਗੁਰਾਂ ਦੇ ਪਾਂਦੇ ਉਹ, ਸਫਲ ਜਨਮ ਹੋ ਗਿਆ ਤਿੰਨਾਂ ਦਾ ਬਾਕੀ ਲਸ ਨਾ ਰਾਈ ਏ। ਸਾਧ ਸੰਗਤ ਦੀ ਧੂੜੀ ਉੱਤੋਂ ਤਨ ਮਨ ਘੋਲ ਘੁਮਾਵਾਂ ਮੈਂ, ਇੱਕੋ ਤਾਂਗ ਜਗਤ ਵਿੱਚ ਸਦ ਹੀ ਗੋਇਆ ਦਿਲ ਦੀ ਲਾਈ ਏ, ਗੋਇਆ ਦਿਲ ਨੂੰ ਲਾਈ ਏ। ਜੋ ਪਰਸੋਂ ਜਾਂ ਚੌਥ ਭਾਈ ਸਾਹਿਬ ਜੀ ਨੇ ਸ਼ਬਦ ਪੜ੍ਹਿਆ ਸੀ ਭਾਈ ਨੰਦ ਲਾਲ ਜੀਆਂ ਦੀ ਗਜ਼ਲ ਦਾ, ਉਹਦਾ ਉਲੱਥਾ ਵਿਦਵਾਨਾਂ ਨੇ ਕੀਤਾ ਹੈ। ਤਾਂ ਹੁਣ ਆਪਾਂ ਅੰਮ੍ਰਿਤ ਗੁਰਬਾਣੀ ਸ਼ਬਦ ਕੀਰਤਨ ਦੇ ਨਾਲ ਜੁੜਦੇ ਹਾਂ। ਸੇਵਾ ਨਿਭਾ ਰਹੇ ਨੇ ਬਹੁਤ ਸਤਿਕਾਰਯੋਗ ਸਿੰਘ ਸਾਹਿਬ ਗੁਰੂ ਘਰ ਦੇ ਕੀਰਤਨੀਏ ਭਾਈ ਸਾਹਿਬ ਭਾਈ ਇੰਦਰਜੀਤ ਸਿੰਘ ਜੀ, ਵਿਦਿਆਰਥੀ ਦਮਦਮੀ ਦਮਦਮੀ ਟਕਸਾਲ। ਵਾਹਿਗੁਰੂ ਜੀ ਕਾ।